ਬ੍ਰਦਰ ਨੇ ਨਰਸਾਂ ਨੂੰ ਬੁਲਾਇਆ ਕਿ ਮੈਨੂੰ ਲੱਗ ਰਿਹਾ ਮੇਰੀ ਮੰਮੀ ਬੋਲ ਨਹੀਂ ਰਹੀ, ਪਲੀਜ਼ 1 ਮਿੰਟ ਲਈ ਆ ਕੇ ਦੇਖੋ। ਨਰਸ ਉੱਥੇ ਖੜੀ ਫੋਨ ਚਲਾ ਰਹੀ ਹੈ ਤੇ ਕਹਿ ਰਹੀ ਹੈ 5 ਮਿੰਟ ਦਿਓ, 2 ਮਿੰਟ ਦਿਓ। ਪਰ ਨਰਸਾਂ ਨੂੰ ਆ ਕੇ ਜਦੋਂ ਨਰਸਾਂ ਨੂੰ ਮੇਰੇ ਤੋਂ ਪੁੱਛਿਆ ਗਿਆ, ਮੈਂ ਕਿਹਾ ਮੈਮ ਤੁਸੀਂ ਦੇਖ ਕਿਉਂ ਨਹੀਂ ਰਹੇ ਕਿ ਅੰਦਰ ਮਰੀਜ਼ ਮਰ ਗਿਆ, ਤੁਸੀਂ ਅਜੇ ਤੱਕ ਅੰਦਰ ਨਹੀਂ ਆਏ? ਉਹ ਮੈਨੂੰ ਮੋਹਰਿਓਂ ਕਹਿ ਰਹੀ ਹੈ, ਕਹਿੰਦੀ ਮੈਂ ਕੀ ਕਰਾਂ, ਤੂੰ ਅੱਗੇ ਜਾ ਕੇ ਗੱਲ ਕਰ।
ਜੇ ਉਹਨਾਂ ਦੀ ਸਮਝ ਨਹੀਂ ਬਿਮਾਰੀ ਆਂਦੀ ਸੀ ਤਾਂ ਉਹ ਰੈਫਰ ਵੀ ਕਰ ਸਕਦੇ ਸੀਗੇ।
ਰੈਫਰ ਵੀ ਕਰ ਸਕਦੇ ਸੀ। ਰੈਫਰ ਉਹ ਕੀ ਕਰਦੇ, ਜਦ ਕਿ ਉਹਨਾਂ ਨੇ ਡੈਥ ਹੋਣ ਤੋਂ ਬਾਅਦ ਵੀ ਸਾਨੂੰ ਨਹੀਂ ਦੱਸਿਆ, ਕਲੀਅਰ ਨਹੀਂ ਕੀਤਾ ਕਿ ਡੈਥ ਹੋ ਚੁੱਕੀ ਆ।
ਕੋਈ ਨਰਸ ਨਹੀਂ ਸੀਗੀ ਰਾਤ, ਕੋਈ ਨਰਸ ਨਹੀਂ ਸੀ। ਇਹਨਾਂ ਨੇ ਦੇਖਿਆ ਵੀ ਪੇਸ਼ੈਂਟ ਸੁੱਤੇ ਹੋਇਆ, ਇਹਨਾਂ ਨੇ ਕੁੰਡਾ ਲਾ ਕੇ ਆਪਣਾ ਚਲੇ ਗਏ ਇਹ ਜੀ। ਸਾਰੇ ਇੱਥੋਂ ਆਫਿਸ 'ਚ ਆਪਣੇ ਉੱਠ ਗਏ।
ਉਦੇ ਲੁਧਿਆਣਾ ਤੇ ਯੂਨਾਈਟਿਡ ਪੋਸਟ ਦੇਖ ਰਹੇ ਹੋ ਤੁਸੀਂ, ਮੈਂ ਹਾਂ ਦੀਪਕ ਕੁਮਾਰ। ਲੁਧਿਆਣਾ ਦੇ ਸਿਵਲ ਹਸਪੀਟਲ ਖੜੇ ਆ, ਜਿੱਥੇ ਕਿ ਲੁਧਿਆਣੇ ਦਾ ਸਿਵਲ ਹਸਪੀਟਲ ਅਕਸਰ ਸੁਰਖੀਆਂ ਵਿੱਚ ਰਹਿੰਦਾ ਆ। ਕਦੀ ਇਸ ਹਸਪੀਟਲ ਦੇ ਵਿੱਚ ਬੱਚਾ ਚੋਰੀ ਹੋ ਜਾਂਦਾ ਤੇ ਕਦੀ ਇੱਥੇ ਇਲਾਜ ਦੇ ਦੌਰਾਨ ਮੌਤਾਂ ਹੋ ਜਾਂਦੀਆਂ। ਅਜਿਹਾ ਮਾਮਲਾ ਅੱਜ ਲੁਧਿਆਣੇ ਦੇ ਸਿਵਲ ਹਸਪੀਟਲ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੀ ਮੌਤ ਹੋ ਗਈ ਆ। ਕਾਰਨ ਕੀ ਸੀਗਾ? ਇੱਕ ਪੇਟ 'ਚ ਇਨਫੈਕਸ਼ਨ ਸੀ ਤੇ ਬੁਖਾਰ ਸੀ। ਪਰਿਵਾਰ ਵਾਲੇ ਦੇ ਕਹਿਣ ਦੇ ਮੁਤਾਬਕ ਅੱਜ ਉਸ ਦੀ ਮੌਤ ਹੋ ਗਈ ਆ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਡਾਕਟਰ ਜਿਹੜੇ ਇਲਾਜ ਕਰਦੇ ਨੇ, ਜਿਹਨੂੰ ਰੱਬ ਦਾ ਰੂਪ ਕਿਹਾ ਜਾਂਦਾ ਆ, ਜਿੰਨਾ ਕੋਈ ਭਰੋਸਾ ਕਰਕੇ ਅਸੀਂ ਹਸਪੀਟਲ 'ਚ ਆਪਣੇ ਪਰਿਵਾਰ ਨੂੰ ਜਾਂ ਆਪਣੇ ਬੱਚਿਆਂ ਨੂੰ ਜਾਂ ਕਿਸੇ ਮਰੀਜ਼ ਨੂੰ ਲੈ ਕੇ ਆਉਂਦੇ ਆ ਤੇ ਉਹਦੀ ਰੱਖਿਆ ਕਰਨੀ ਹੁੰਦੀ ਆ ਤੇ ਜੇ ਉਹਨੂੰ ਠੀਕ ਹੋਊਗਾ ਤੇ ਅਸੀਂ ਘਰੇ ਲੈ ਕੇ ਜਾਵਾਂਗੇ, ਪਰ ਉਦੋਂ ਪਤਾ ਲੱਗਦਾ ਕਿ ਜਦੋਂ ਸਾਡਾ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਇਲਾਜ ਦੇ ਦੌਰਾਨ ਡਾਕਟਰ ਦੀ ਲਾਪਰਵਾਹੀ ਦੇ ਨਾਲ। ਪਰਿਵਾਰ ਮੌਜੂਦ ਆ, ਗੱਲਬਾਤ ਕਰਦੇ ਹਾਂ। ਭੈਣ, ਕੀ ਨਾਮ ਹੈ?
ਪਰਮਜੀਤ ਕੌਰ।
ਕੀ ਕਾਰਨ ਕੀ ਸੀਗਾ, ਕੀ ਹੋਇਆ ਕੀ ਸੀ ਮਾਤਾ ਜੀ ਨੂੰ ਕਿ ਜਿਹੜੀ ਡੈਥ ਹੋ ਗਈ?
ਉਹਨਾਂ ਨੂੰ ਇਨਫੈਕਸ਼ਨ ਸੀ ਤੇ ਬੁਖਾਰ ਸੀਗਾ ਤੇ 3 ਦਿਨ ਪਹਿਲਾਂ।
ਕਦੋਂ ਐਡਮਿਟ ਕਰਾਇਆ ਸੀ ਉਰੇ? ਠੀਕ ਹੈ।
ਤੇ ਕੋਈ ਡਾਕਟਰਾਂ ਦੀ ਲਾਪਰਵਾਹੀ ਨਾਲ ਹੋਇਆ ਸਾਰਾ ਕੁਝ, ਕਿਉਂਕਿ ਨਾ ਕੋਈ ਗਲੂਕੋਸ਼ ਲਗਾਇਆ ਗਿਆ, ਨਾ ਰਾਤੀ ਆ ਕੇ ਪੁੱਛਿਆ ਗਿਆ। ਡਾਕਟਰ ਨੇ ਕਿਹਾ ਕਿ ਉਹਨਾਂ ਦੀ ਇਨਫੈਕਸ਼ਨ ਵਧੀ ਹੋਈ ਸੀ। ਅਗਰ ਡਾਕਟਰ ਨੂੰ ਪਤਾ ਸੀ ਇਨਫੈਕਸ਼ਨ ਵਧੀ ਹੋਈ ਸੀ, ਫਿਰ ਵੀ ਨਰਸਾਂ ਨੇ ਇੰਨੀ ਜ਼ਿਆਦਾ ਲਾਪਰਵਾਹੀ ਕੀਤੀ। ਮੈਨੂੰ ਲੱਗਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ।
ਜੇ ਉਹਨਾਂ ਦੀ ਸਮਝ ਨਹੀਂ ਬਿਮਾਰੀ ਆਂਦੀ ਸੀ ਤਾਂ ਉਹ ਰੈਫਰ ਵੀ ਕਰ ਸਕਦੇ ਸੀਗੇ।
ਰੈਫਰ ਵੀ ਕਰ ਸਕਦੇ ਸੀ। ਰੈਫਰ ਉਹ ਕੀ ਕਰਦੇ, ਜਦ ਕਿ ਉਹਨਾਂ ਨੇ ਡੈਥ ਹੋਣ ਤੋਂ ਬਾਅਦ ਵੀ ਸਾਨੂੰ ਨਹੀਂ ਦੱਸਿਆ, ਕਲੀਅਰ ਨਹੀਂ ਕੀਤਾ ਕਿ ਡੈਥ ਹੋ ਚੁੱਕੀ ਆ। ਅਸੀਂ ਆਪਣੇ ਆਪ ਚੈੱਕ ਕੀਤਾ, ਡਾਕਟਰਾਂ ਨੇ ਚੈੱਕ ਕਰ ਲਿਆ ਸੀਗਾ ਕਿ ਉਹ ਮਰੀਜ਼ ਰਿਹਾ ਨਹੀਂ ਹੈਗਾ ਇੱਥੇ, ਫਿਰ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿ ਡੈਥ ਹੋ ਗਈ।
ਕਿੰਨੇ ਡਾਕਟਰ ਸੀ ਰਾਤ ਦੇ ਡਿਊਟੀ, ਜੋ ਡਿਊਟੀ ਸੀ?
ਇਹ ਮਾਸੀ ਹੁਣੀ ਆ ਨਾਲ ਸੀਗੇ, ਇਹ ਦੱਸਣਗੇ।
ਭਾਜੀ, ਤੁਸੀਂ ਰਾਤੀ ਨਾਲ ਸੀਗੇ?
ਹਾਂਜੀ, ਹਾਂ।
ਕੀ ਨਾਮ ਤੁਹਾਡਾ?
ਚਰਨਜੀਤ ਸਿੰਘ ਜੀ।
ਤੁਹਾਡੇ ਪੇਸ਼ੈਂਟ ਕੀ ਲੱਗਦਾ ਸੀ?
ਮਦਰ ਆ ਜੀ ਮੇਰੇ।
ਰਾਤੀ ਕਿੰਨੇ ਡਾਕਟਰ ਸੀਗੇ ਜਿਹੜੇ ਇਲਾਜ ਕਰਦੇ ਸੀਗੇ ਜਾਂ ਇਲਾਜ ਇਹਨਾਂ ਨੇ ਨਹੀਂ ਕਰਦੇ, ਜਿਹੜੇ ਕਹਿੰਦੇ ਤੁਸੀਂ ਦੋਸ਼ ਲਗਾ ਰਹੇ ਹੋ ਕਿ ਉਹ ਫੋਨ ਚਲਾਈ ਗਏ ਤੇ ਟ੍ਰੀਟਮੈਂਟ ਨਹੀਂ ਮਿਲਿਆ ਤੇ ਉਹਦੇ ਕਾਰਨ ਨਾ ਇਲਾਜ ਹੋਣ ਕਾਰਨ ਤੁਹਾਡੀ ਮਾਤਾ ਜੀ ਦੀ ਮੌਤ ਹੋ ਗਈ ਹੈ?
ਹਾਂਜੀ ਸਰ, ਰਾਤ ਕੋਈ ਡਾਕਟਰ ਨਹੀਂ ਸੀਗਾ ਜੀ, ਨਾ ਕੋਈ ਨਰਸ ਸੀਗੀ, ਨਾ ਕੋਈ ਡਾਕਟਰ ਸੀਗਾ ਜੀ। ਤੇ ਸਵੇਰ ਆਏ ਸੀਗੇ 7 ਕੁ ਵਜੇ ਨਰਸ ਇੱਕ, ਉਹਨਾਂ ਨੂੰ ਮੈਂ ਆਵਾਜ਼ ਦਿੱਤੀ, ਮੈਮ ਮਦਰ ਮੇਰੇ ਸੀਰੀਅਸ ਨੇ, ਪਲੀਜ਼ ਆ ਜਾਓ, ਚਾ ਗੇੜਾ ਮਾਰ ਜਾਓ, ਪਰ ਆ ਹੀ ਨਹੀਂ ਰਹੀ ਸੀਗੀ। ਚਾਰ ਪੰਜ ਵਾਰੀ ਬੁਲਾਇਆ ਉਹਨਾਂ ਨੂੰ, ਨਹੀਂ ਆ ਰਹੇ। ਪਿੱਛੇ ਜਾ ਕੇ ਕੈਬਨ 'ਚ ਬਹਿ ਕੇ ਫੋਨ ਚਲਾ ਰਹੇ ਆ ਜੀ, ਕੋਈ ਨਹੀਂ ਸੁਣ ਰਿਹਾ ਸੀਗੇ। ਕਦੇ ਮੈਂ ਇੱਧਰ 3 ਦਿਨ ਹੋ ਗਏ ਜੀ।
ਕਿੰਨੇ ਕਿੰਨੇ ਦਿਨਾਂ ਤੋਂ ਐਡਮਿਟ ਸੀ? 3 ਦਿਨਾਂ ਤੋਂ ਕੋਈ ਫਰਕ ਨਹੀਂ ਪਿਆ?
ਹਾਂਜੀ, ਕੱਲ੍ਹ ਫਰਕ ਪੈ ਗਿਆ ਸੀਗਾ ਜੀ। ਕੱਲ੍ਹ ਠੀਕ ਸੀਗੇ ਥੋੜ੍ਹੇ ਜਿਹੇ, ਬੋਲਣ ਲੱਗ ਗਏ, ਰੋਟੀ ਪਾਣੀ ਖਾਣ ਲੱਗ ਗਏ ਸੀਗੇ ਜੀ। ਅਤੇ ਸੁਬਾਹ ਥੋੜ੍ਹਾ ਜਿਹਾ ਬੁਖਾਰ ਜਿਹਾ ਚੜ੍ਹਿਆ ਅਤੇ ਮੈਂ ਡਾਕਟਰ ਸਾਹਿਬ ਨੂੰ ਗਿਆ ਬੁਲਾਉਣ, ਨਰਸ ਨੂੰ, ਵੀ ਆਈ ਨਹੀਂ ਰਹੇ ਸੀਗੇ।
ਤੁਹਾਡੇ ਮਾਤਾ ਜੀ ਪੂਰੇ ਹੋ ਗਏ, ਉਹ ਵਾਪਸ ਤਾਂ ਆ ਨਹੀਂ ਸਕਦੇ, ਪਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਡਾਕਟਰਾਂ ਤੇ ਵਿਸ਼ਵਾਸ ਕਰਕੇ ਸਿਵਲ ਹਸਪੀਟਲ ਆਉਂਦੇ ਆ? ਸਿਵਲ ਹਸਪੀਟਲ ਉਹੀ ਬੰਦਾ ਆਉਂਦਾ ਕਿ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਆ, ਕਿ ਜਿਹੜੇ ਵੱਡੇ ਹਸਪੀਟਲਾਂ 'ਚ ਇਲਾਜ ਨਹੀਂ ਕਰਾ ਸਕਦੇ, ਪਰ ਉਹਨਾਂ ਨੂੰ ਕੀ ਪਤਾ ਕਿ ਇੱਥੇ ਸਾਡਾ ਜੀ ਵਾਪਸ ਹੀ ਨਹੀਂ ਆਣਾ, ਜਿੰਦਾ ਲੈ ਕੇ ਆਉਂਦੇ ਤੇ ਮਰਿਆ ਲੈ ਕੇ ਜਾਂਦੇ ਆ। ਕੀ ਕਹਿਣਾ ਚਾਹੋਗੇ?
ਨਹੀਂ, ਇੱਥੇ ਸਿਵਲ ਹਸਪੀਟਲ ਲਿਆਉਣ ਦਾ ਕੋਈ ਫਾਇਦਾ ਨਹੀਂ ਜੀ। ਇਹਦੇ ਨਾਲੋਂ ਤੁਸੀਂ ਲੋਨ ਚੱਕ ਲਓ, ਘਰ ਬਾਰ ਵੇਚ ਕੇ ਆਪਣਾ ਪ੍ਰਾਈਵੇਟ 'ਚ ਇਲਾਜ ਕਰਾ ਲਓ, ਪਰ ਸਰਕਾਰੀ ਹਸਪੀਟਲ 'ਚ ਨਾ ਲੈ ਕੇ ਆਓ। ਮੇਰੀ ਇਹੀ ਬੇਨਤੀ ਆ ਸਾਰਿਆਂ ਨੂੰ।
ਭਾਜੀ, ਕੀ ਕਹਿਣਾ ਚਾਹੋਗੇ ਕਿ ਅੱਜ ਇਲਾਜ ਦੇ ਦੌਰਾਨ ਕਿ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ ਆ, ਕਿ ਬੜੀ ਦੁੱਖ ਦੀ ਘੜੀ ਆ, ਕੀ ਕਹਿਣਾ ਚਾਹੋਗੇ?
ਭਾਈ, ਇੱਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ। ਅਸੀਂ ਤਾਂ ਇਹ ਕਹਿੰਦੇ ਹਾਂ ਜਿਹੜੇ ਲਾਪਰਵਾਹੀ ਡਾਕਟਰ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਅਤੇ ਜਿਹੜੇ ਨਾਈਟ ਡਿਊਟੀ ਵਾਲੇ ਸ਼ਿਫਟ ਆ ਉਹਨਾਂ ਨੂੰ ਬੁਲਾਇਆ ਜਾਵੇ ਅਤੇ ਉਹਨਾਂ ਨੂੰ ਪੁੱਛਿਆ ਜਾਵੇ ਇਹ ਗੱਲ।
ਐਸਐਮਓ ਨਾਲ ਤੁਹਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ, ਕੀ ਵਿਸ਼ਵਾਸ ਦਵਾਇਆ?
ਕੁਛ ਨਹੀਂ ਸਾਡੇ ਮਾਸਟਰ।
ਭਾਜੀ, ਕੀ ਨਾਮ ਤੁਹਾਡਾ?
ਮਹਿੰਦਰਪਾਲ ਜੀ।
ਮਹਿੰਦਰਪਾਲ ਜੀ, ਐਸਐਮਓ ਡਾਕਟਰ ਨਾਲ ਤੁਹਾਡੀ ਗੱਲ ਹੋਈ ਆ, ਉਹਨਾਂ ਨੇ ਤੁਹਾਨੂੰ ਕੀ ਯਕੀਨ ਦਵਾਇਆ, ਕੀ ਵਿਸ਼ਵਾਸ ਦਵਾਇਆ ਕਿ?
ਉਹ ਕਹਿੰਦੇ ਪੂਰੀ ਕਾਰਵਾਈ ਕਰਾਂਗੇ ਇਹਨਾਂ ਤੇ, ਜਿਹੜਾ ਸਟਾਫ ਐਜ ਪਰ ਨਹੀਂ ਸੀ, ਉਹਨਾਂ ਦੀ ਲਾਪਰਵਾਹੀ ਕਰਕੇ ਹੋਇਆ, ਉਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਕੀ ਲੱਗਦਾ ਕਿ ਡਾਕਟਰਾਂ ਨੂੰ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ? ਜੇ ਪੇਸ਼ੈਂਟ ਕੋਈ ਆਇਆ ਤੇ ਉਹਦੀ ਸਾਡੀ ਡਿਊਟੀ ਸਮਝ ਕੇ, ਸਾਡਾ ਫਰਜ਼ ਸਮਝ ਕੇ ਪੇਸ਼ੈਂਟ ਦੀ ਰੱਖਿਆ ਕਰਨੀ ਚਾਹੀਦੀ ਆ ਕਿ ਜੇ ਸਾਡੇ ਕੋਲ ਨਹੀਂ ਪੋਸੀਬਲ ਇਲਾਜ ਹੈਗਾ ਤੇ ਉਹਨੂੰ ਰੈਫਰ ਕਰ ਦਿੱਤਾ ਜਾਣਾ ਚਾਹੀਦਾ ਕਿ ਸਾਡੇ ਕੋਲ ਇਲਾਜ ਨਹੀਂ ਹੈਗਾ, ਤੁਸੀਂ ਕਿਤੇ ਹੋਰ ਹਸਪੀਟਲ ਲੈ ਜਾਓ। ਪਰ ਇੱਥੇ ਮੌਤ ਹੋ ਜਾਣਾ, ਕਿ ਇੱਕ ਲੇਡੀਜ਼ ਦੀ ਜਾਨ ਚਲੇ ਜਾਣੀ, ਇੱਕ ਬੱਚੇ ਦਾ ਮਾਂ ਸਿਰ ਤੋਂ ਚਲੇ ਜਾਣੀ, ਕਿੱਡੀ ਵੱਡੀ ਦੁੱਖ ਦੀ ਘੜੀ ਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਡਾਕਟਰ ਨੂੰ ਇਹ ਕਹੂੰਗਾ, ਜਿਹੜਾ ਵੀ ਮਰੀਜ਼ ਆਉਂਦਾ ਆਪਣਾ ਪਰਿਵਾਰਕ ਮੈਂਬਰ ਆ, ਉਹਦੀ ਲਾਪਰਵਾਹੀ ਨਾ ਕਰੋ, ਪੂਰੇ ਪਰਿਵਾਰ ਨੂੰ ਉਹਦੀ ਦੇਖਭਾਲ ਕਰੋ। ਜੋ ਵੀ ਤੁਹਾਡੀ ਲਾਪਰਵਾਹੀ ਕਰਕੇ ਸਾਡਾ ਪੇਸ਼ੈਂਟ ਚਲੇ ਗਿਆ, ਮਨ ਨੂੰ ਦੁੱਖ ਤਾਂ ਬਹੁਤ ਹੁੰਦਾ, ਪਰ ਕਰ ਕੁਝ ਨਹੀਂ ਸਕਦੇ ਅਸੀਂ।
ਹੁਣ ਐਸਐਮਓ ਨੇ ਤੁਹਾਨੂੰ ਕੀ ਕਿਹਾ ਕਿ ਜਿਹੜੇ ਬੰਦੇ ਡਾਕਟਰ ਸੀਗੇ ਜਿਹਨੇ ਲਾਪਰਵਾਹੀ ਦੇ ਨਾਲ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਇੱਕ ਦੋਸ਼ ਲਗਾ ਰਹੇ ਹੋ ਕਿ ਉਹ ਫੋਨ ਚਲਾਉਂਦੇ ਰਹੇ, ਇਲਾਜ ਨਹੀਂ ਸਹੀ ਮਿਲਿਆ ਤੇ ਉਹਨਾਂ ਦੀ ਮੌਤ ਹੋ ਗਈ ਆ, ਕਿ ਐਸਐਮਓ ਨੇ ਤੁਹਾਨੂੰ ਕੀ ਕਿਹਾ ਕਿ ਉਹਨਾਂ ਤੇ ਐਕਚੁਅਲੀ ਤਾਂ ਰਿਟਨ ਕੰਪਲੇਂਟ ਦੇ ਦਿਓ?
ਹਾਂਜੀ, ਉਹ ਕਹਿੰਦੇ ਰਿਟਨ ਕੰਪਲੇਂਟ ਕਰ ਦਿਓ, ਅਸੀਂ ਉਹਨਾਂ ਤੇ ਸਖਤ ਐਕਸ਼ਨ ਕਰਾਂਗੇ।
ਤੇ ਹੁਣ ਕੀ ਮੰਗ ਕਰਦੇ?
ਮੰਗ ਵੀ ਸਾਨੂੰ ਇਨਸਾਫ ਚਾਹੀਦਾ, ਇਦਾਂ ਹੀ ਲਾਪਰਵਾਹੀ ਹੋਰ ਕਿਸੇ ਨਾਲ ਨਾ ਹੋਵੇ। ਸਾਡਾ ਪੇਸ਼ੈਂਟ ਚਲੇ ਗਿਆ, ਉਹ ਤਾਂ ਚਲੇ ਗਿਆ, ਹੋਰ ਕਿਸੇ ਗਰੀਬ ਨਾਲ ਇਦਾਂ ਧੱਕਾ ਨਾ ਹੋਵੇ, ਇਹ ਹੈ ਸਾਡੀ।
ਸੋ ਇਹ ਪਰਿਵਾਰਿਕ ਮੈਂਬਰ ਸੀਗੇ ਜਿਨ੍ਹਾਂ ਦਾ ਇੱਥੇ ਪਰਿਵਾਰ ਦੇ ਮੈਂਬਰ ਦੀ ਮੌਤ ਹੋ ਗਈ ਆ। ਉਹ ਡਾਕਟਰਾਂ ਦੇ ਦੋਸ਼ ਲੱਗੇ ਆ, ਇੱਕ ਵੱਡੇ ਦੋਸ਼ ਲੱਗੇ ਆ ਕਿ ਉਹਨਾਂ ਨੂੰ ਟ੍ਰੀਟਮੈਂਟ ਸਹੀ ਨਹੀਂ ਮਿਲਿਆ ਤੇ ਉਹਦੇ ਕਾਰਨ ਇਸ ਲੇਡੀਜ਼ ਦੀ ਮੌਤ ਹੋ ਗਈ ਆ। ਬੁਖਾਰ ਚੜ੍ਹਿਆ ਸੀ, ਹਲਕੀ ਇਨਫੈਕਸ਼ਨ ਸੀਗੀ, ਉਹਦੇ ਕਾਰਨ ਇੱਥੇ ਸਿਵਲ ਹਸਪੀਟਲ ਲੈ ਕੇ ਗਏ ਤੇ ਡਾਕਟਰਾਂ ਦੀ ਲਾਪਰਵਾਹੀ ਦੇ ਕਾਰਨ ਇੱਥੇ ਮੌਤ ਹੋ ਗਈ ਆ। ਐਸਐਮਓ ਨੇ ਸਖਤ ਐਕਸ਼ਨ ਲੈਣ ਦੀ ਗੱਲ ਕੀਤੀ ਆ ਕਿ ਰਿਟਨ ਦੇ ਵਿੱਚ ਤੁਸੀਂ ਕੰਪਲੇਂਟ ਦਿਓ ਕਿ ਅਸੀਂ ਡਾਕਟਰਾਂ ਨੂੰ ਬੁਲਾਵਾਂਗੇ ਤੇ ਉਹਨਾਂ ਦੀ ਜਾਂਚ ਕਰਾਂਗੇ, ਦਿੱਕਤ ਹੋਈ ਤਾਂ ਅਸੀਂ ਉਹ 'ਤੇ ਵੱਡਾ ਐਕਸ਼ਨ ਲਵਾਂਗੇ। ਪਰ ਭਗਵੰਤ ਮਾਨ ਸਾਹਿਬ ਤੋਂ ਵੀ ਇੱਕ ਅਪੀਲ ਹੈ ਕਿ ਤੁਸੀਂ ਥਾਂ ਥਾਂ 'ਤੇ ਠੇਕੇ ਤਾਂ ਖੋਲ੍ਹ ਦਿੱਤੇ ਆ, ਥਾਂ ਥਾਂ 'ਤੇ ਤੁਸੀਂ ਹਾਤੇ ਖੋਲ੍ਹ ਦਿੱਤੇ ਆ, ਪਰ ਸਿਵਲ ਹਸਪੀਟਲ ਲੁਧਿਆਣੇ ਦੇ ਵਿੱਚ ਇੱਕੋ ਹੀ ਸਿਵਲ ਹਸਪੀਟਲ ਜਿੱਥੇ ਕਿ ਕਾਨੂੰਨ ਵਿਵਸਥਾ ਵੀ ਹੈ ਨਹੀਂ, ਨਾ ਸਹੀ ਇੱਥੇ ਇਲਾਜ ਮਿਲਦਾ ਆ ਤਾਂ ਨਾ ਇੱਥੇ ਕੋਈ ਸਾਫ਼ ਸਫਾਈ ਦੀ ਪ੍ਰਬੰਧ ਆ। ਕਦੀ ਬੱਚੇ ਚੋਰੀ ਹੋ ਜਾਂਦੇ, ਕਦੀ ਇੱਥੇ ਮੌਤਾਂ ਹੋ ਜਾਂਦੀਆਂ ਤੇ ਕਦੀ ਇੱਥੇ ਇਲਾਜ ਹੀ ਨਹੀਂ ਮਿਲਦਾ ਤੇ ਕਦੀ ਇੱਥੇ ਮਤਲਬ ਕਾਨੂੰਨ ਵਿਵਸਥਾ ਬਹੁਤ ਇੱਥੇ ਮਾੜੀ ਆ। ਤੇ ਜੇ ਤੁਸੀਂ ਠੇਕੇ ਥਾਂ ਥਾਂ ਖੋਲ੍ਹ ਸਕਦੇ ਹੋ ਕਿ ਹਸਪੀਟਲ ਵੀ ਲੁਧਿਆਣਾ ਸ਼ਹਿਰ ਇੱਕ ਬੜਾ ਵੱਡਾ ਸ਼ਹਿਰ ਹੈ, ਉਹਨੂੰ ਵੀ ਇੱਕ ਹਸਪੀਟਲ ਇੱਕ ਹੋਰ ਚਾਹੀਦਾ। ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਹੋਰ ਹਸਪੀਟਲ ਖੋਲ੍ਹਿਆ ਜਾਵੇ। ਇੱਕ ਤੁਸੀਂ ਸੁਭਾਸ਼ ਨਗਰ ਦੇ ਵਿੱਚ ਲੁਧਿਆਣਾ ਦੇ ਵਿੱਚ ਇੱਕ ਹਸਪੀਟਲ ਖੋਲ੍ਹਿਆ, ਸਿਵਲ ਹਸਪੀਟਲ, ਸਰਕਾਰੀ ਹਸਪੀਟਲ, ਉੱਥੇ ਕਾਫੀ ਬੈੱਡ ਲਗਾਏ ਗਏ ਸੀ, ਕਾਫੀ ਮਸ਼ੀਨਰੀ ਵੀ ਆਈ ਸੀਗੀ ਤੇ ਉਸ ਤੋਂ ਬਾਅਦ ਉਹ ਅੱਜ ਵੀ ਖੰਡਰ ਬਣਿਆ ਹੋਇਆ ਆ। ਅੱਜ ਉੱਥੇ ਕੀ ਹੋ ਰਿਹਾ ਕਿ ਸਿਰਫ ਬੱਚਿਆਂ ਦੇ ਟੀਕੇ ਲੱਗ ਰਹੇ, ਉਸ ਤੋਂ ਇਲਾਵਾ ਉੱਥੇ ਕੋਈ ਕੰਮ ਨਹੀਂ ਹੋ ਰਿਹਾ। ਤੇ ਅਸੀਂ ਅਪੀਲ ਕਰਦੇ ਹਾਂ ਕਿ ਉੱਥੇ ਐਮਐਲਏ ਸਾਹਿਬ ਨੂੰ, ਜਿਹੜੇ ਹਲਕਾ ਈਸਟ ਦੇ ਐਮਐਲਏ ਦਲਜੀਤ ਸਿੰਘ ਭੋਲਾ, ਕਿ ਉੱਥੇ ਜਾ ਕੇ ਜਾਂਚ ਕੀਤੀ ਜਾਵੇ ਕਿ ਜਿਹੜੇ ਉੱਥੇ ਦੇ ਲੋਕ ਨੇ, ਇੱਥੇ ਸਰਕਾਰੀ ਹਸਪੀਟਲ ਆਉਂਦੇ ਨੇ, ਕਿ ਉੱਥੇ ਆਪਣਾ ਇਲਾਜ ਕਰਾਉਣ, ਕਿਉਂਕਿ ਐਡੀ ਐਡੀ ਦੂਰ ਆਉਣਾ ਨਾ ਪਵੇ, ਕਿ ਐਂਬੂਲੈਂਸ ਦਾ ਖਰਚਾ ਹੀ ਬਚਦਾ, ਐਂਬੂਲੈਂਸ ਨਹੀਂ ਕਈਆਂ ਨੂੰ ਮਿਲੀ, ਕਈਆਂ ਕੋਲ ਗੱਡੀ ਹੈਗੀ, ਕਈਆਂ ਕੋਲ ਵਹੀਕਲ ਹੈ, ਕਈਆਂ ਕੋਲ ਨਹੀਂ ਵੀ ਹੈਗੇ, ਤੇ ਉੱਥੇ ਆਪਣਾ ਇਲਾਜ ਕਰਾ ਸਕਦੇ ਆ। ਕਿ ਅੱਜ ਕਰੋੜਾਂ ਰੁਪਈਆ ਉੱਥੇ ਲਾ ਕੇ ਬਰਬਾਦ ਕੀਤਾ ਹੋਇਆ, ਵੇਸਟ ਕੀਤਾ ਹੋਇਆ, ਉਹ ਲੋਕਾਂ ਜਨਤਾ ਦੇ ਕੰਮ ਆਵੇ। ਤੇ ਹੁਣ ਅਸੀਂ ਭਗਵੰਤ ਮਾਨ ਨੂੰ ਕਹਾਂਗੇ ਕਿ ਠੇਕਿਆਂ ਵੱਲ ਧਿਆਨ ਘੱਟ ਦਿਓ ਤੇ ਮਰੀਜ਼ਾਂ ਵੱਲ, ਪੇਸ਼ੈਂਟਾਂ ਵੱਲ ਧਿਆਨ ਵੱਧ ਦਿਓ, ਤਾਂ ਕਿ ਇਹ ਵੀ ਤੁਹਾਡੇ ਵੋਟਰ ਨੇ, ਇਹਨਾਂ ਨੇ ਤੁਹਾਨੂੰ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਆ। ਤੁਸੀਂ ਆਮ ਆਦਮੀ ਪਾਰਟੀ ਸਰਕਾਰ ਕਹਿੰਦੇ ਹੋ, ਸਰਕਾਰ ਕੋਈ ਵੀ ਆ, ਜੇ ਸਰਕਾਰ ਚੰਗਾ ਕੰਮ ਕਰੂਗੀ, ਚੰਗੇ ਕੰਮ।